Punian Farm Punjab channel ਤੇ ਸਵਾਗਤ ਹੈ ਦੋਸਤੋ। ਪਹਿਲਾਂ ਤਾਂ ਮੇਰੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਮੇਰੀ ਵੀਡੀਓ ਸ਼ੇਅਰ ਕਰਦੇ ਤੇ ਚੈਨਲ ਤੇ ਮੇਰੀ ਵੀਡੀਓ ਵਗੈਰਾ ਲਾਈਕ ਕਰਦੇ ਆ, ਤੇ ਚੈਨਲ ਸਬਸਕ੍ਰਾਈਬ ਵੀ ਕਰ ਲਓ ਜਿਹਨੇ ਨਹੀਂ ਕੀਤਾ। ਤੇ ਆਪਾਂ ਵੀਡੀਓ ਪਾਈ ਸੀ ਦੋ ਝੋਟੀਆਂ ਦੀ, ਇੱਕ ਕੱਟੀ ਤਾਂ ਇੱਥੇ ਵਿਕਾਊ ਹੋ ਗਈ ਸੀ ਲੋਕਲੀ, ਤੇ ਇੱਕ ਕੱਟੀ ਆ ਮੇਰੇ ਵੀਰ ਹੋਣੀ
ਮਾਸ਼ਾ ਪੰਡਤ ਢਪਾਲੀ ਤੋਂ।
ਢਪਾਲੀ ਤੋਂ ਆਇਆ, ਮਾਸਾ ਪੰਡਤ ਦਾ ਵੀਰ ਦਾ ਨਾਂ, ਤੇ ਰਾਮਪੁਰਾਫੂਲ ਕੋਲੇ ਰਹਿੰਦੇ ਆ।
ਮਾਸ਼ਾ ਪੰਡਤ, ਹਾਂ, ਰਾਮਪੁਰਾਫੂਲ ਦੇ ਨਾਲ ਹੀ।
ਵੀਰ ਲੈਣ ਆਇਆਗਾ ਵੀਰ ਉਹਨਾਂ ਨੂੰ। ਕੱਲ ਹੀ ਵੀਰ ਗੱਲ ਹੋ ਗਈ ਜੇ ਫੋਨ ਤੇ, ਵੀਰ ਨੇ ਫੋਨ ਤੇ ਸਹੀ ਪਾਤੀ ਸੀਗੀ।
ਹਾਂ, ਕੱਲ੍ਹ ਹੀ ਹੋਈ ਸੀ ਆਪਣੀ। ਹੂੰ
ਵੀਰ ਜਿਹੜੀਆਂ ਤੈਨੂੰ ਗੱਲਾਂ ਦੱਸੀਆਂ ਤੂੰ ਕਹੇ ਵੀ ਥਣ ਚ ਪੂਰੇ ਵੀ ਸਾਰਾ ਕੁਝ ਪੂਰੀ ਆ ਨਾ ਵੀਰੇ।
ਨਹੀਂ, ਸਾਰੀਆਂ ਸਹੀ ਹੈ ਬਈ, ਜਿਵੇਂ ਗੱਲ ਹੋਈ ਸੀ ਉਵੇਂ ਸਹੀ ਹੈ।
ਆ ਸਿੰਘ ਸੁੰਗ ਤੇ ਥਣ ਦੀ ਵੀਰ ਨੇ ਕਿਹਾ ਸੀਗਾ ਠੰਡੀ ਸੀਲ ਦਾ ਹਨਾ ਵੀਰ, ਉਹੀ ਸਭ ਕੁਛ ਆ।
ਹਾਂ ਹਾਂ, ਪੂਰੀ ਜਮ ਬਸ ਠੰਡੀ ਸੀ। ਹਾਂ ਹਾਂ, ਜਮਾਂ ਬਿਲਕੁਲ ਸਹੀ ਹੈ,
ਦੇਖੋ ਵੀਰ ਨੂੰ ਬਿਲਕੁਲ ਸਹੀ ਹੈ। ਤੇ ਅੱਜ ਜਾਂਦੀ ਹੈ ਕਰਮਾਂ ਵਾਲੀ ਪਿੰਡ ਢਪਾਲੀ, ਤੇ ਵੀਰ ਦਾ ਨਾਮ ਮਾਸਾ ਪੰਡਤ ਆ। ਬੇਸ਼ੱਕ ਵੀਰ ਨਾਲ ਕੰਟੈਕਟ ਕਰਕੇ ਤੂੰ ਪੁੱਛ ਸਕਦੇ ਵੀ ਗਲਤ ਤੇ ਕੋਈ ਆਪਾਂ ਗਲਤ ਤਾਂ ਦੀ ਵੀਡੀਓ 'ਚ ਦੱਸਿਆ ਕੋਈ ਸਭ ਕੁਝ ਸਹੀ ਸੀ। ਵੀਰੇ ਆਪਣਾ ਨੰਬਰ ਬੋਲ ਦੇ।
ਬਿਲਕੁਲ ਸਹੀ। ਨੰਬਰ ਮੇਰਾ ਛਿਆਸੀ ਨੜਿਨਵੇਂ ਸਤੱਤਰ ਬਾਈ ਚੌਵੀ, ਪਿੰਡ ਢਪਾਲੀ, ਮਾਸ਼ਾ ਪੰਡਤ, ਭਾਈ ਰੂਪਾਲਾ ਰੋਡ ਤੇ ਮੇਰੀ ਕੋਠੀ।
ਠੀਕ ਆ, ਤੇ ਠੀਕ ਆ ਦੋਸਤੋ, ਜਦੋਂ ਮਰਜ਼ੀ ਵੀਰ ਨਾਲ ਕੰਟੈਕਟ ਕਰ ਲਓ।
ਹਾਂ।
ਆਹ ਚੱਲੀ ਅੱਜ ਕਰਮ ਵਾਲੀ ਤੇ ਲੈ ਵੀਰ, ਤੇ ਤੈਨੂੰ ਵਾਧਾ ਕਰੇ। ਧੰਨਵਾਦ ਦੋਸਤੋ।